ਫਾਜ਼ਿਲਕਾ ਦੇ ਅਗਰਵਾਲ ਕਮਿਊਨਿਟੀ ਹਾਲ ਦੇ ਵਿੱਚ 24 ਦਸੰਬਰ ਨੂੰ ਲਗਾਇਆ ਜਾਏਗਾ ਅੱਖਾਂ ਦੀ ਜਾਂਚ ਅਤੇ ਆਪਰੇਸ਼ਨ ਦਾ ਮੁਫਤ ਕੈਂਪ। ਸ਼੍ਰੀ ਅਗਰਵਾਲ ਸਭਾ ਦੇ ਪ੍ਰਧਾਨ ਨਰਿੰਦਰ ਅਗਰਵਾਲ ਨੇ ਦਿੱਤੀ ਜਾਣਕਾਰੀ। ਫਾਜ਼ਿਲਕਾ ਦੇ ਅਗਰਵਾਲ ਕਮਿਊਨਿਟੀ ਹਾਲ ਦੇ ਵਿੱਚ ਅੱਜ ਸ਼੍ਰੀ ਅਗਰਵਾਲ ਸਭਾ ਦੀ ਮੀਟਿੰਗ ਆਯੋਜਿਤ ਹੋਈ, ਜਿਸ ਦੇ ਵਿੱਚ ਅੱਖਾਂ ਦੇ ਮੁਫਤ ਜਾਂਚ ਅਤੇ ਆਪਰੇਸ਼ਨ ਕੈਂਪ ਬਾਰੇ ਜਾਣਕਾਰੀ ਦਿੱਤੀ ਗਈ ਹੈ। ਅੱਜ ਦਿਨ ਸੋਮਵਾਰ ਨੂੰ ਸ਼ਾਮ ਲਗਭਗ 6 ਵਜੇ ਇਹ ਮੀਟਿੰਗ ਆਯੋਜਿਤ ਹੋਈ ਹੈ, ਜਿਸ ਦੇ ਵਿੱਚ ਅਗਰਵਾਲ ਸਭਾ ਦੇ ਪ੍ਰਧਾਨ ਨਰਿੰਦਰ ਅਗਰਵਾਲ ਵੱਲੋਂ ਪੂਰੀ ਜਾਣਕਾਰੀ ਮੀਡੀਆ ਨੂੰ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ 24 ਦਸੰਬਰ ਨੂੰ ਸ਼੍ਰੀ ਅਗਰਵਾਲ ਕਮਿਊਨਿਟੀ ਹਾਲ ਦੇ ਵਿੱਚ ਸ਼੍ਰੀ ਅਗਰਵਾਲ ਸਭਾ ਵੱਲੋਂ ਅੱਖਾਂ ਦੀ ਜਾਂਚ ਅਤੇ ਆਪਰੇਸ਼ਨ ਦਾ ਕੈਂਪ ਲਗਾਇਆ ਜਾਏਗਾ, ਜਿਸ ਦੇ ਵਿੱਚ ਜੈਤੋ ਤੋਂ ਆਏ ਡਾਕਟਰਾਂ ਵੱਲੋਂ ਮਰੀਜ਼ਾਂ ਦੀ ਜਾਂਚ ਕੀਤੀ ਜਾਏਗੀ ਅਤੇ ਮੁਫਤ ਆਪਰੇਸ਼ਨ ਵੀ ਕਰਵਾਏ ਜਾਣਗੇ। ਉਹਨਾਂ ਨੇ ਕਿਹਾ ਕਿ ਜੋ ਵੀ ਵਿਅਕਤੀ ਆਪਣੇ ਅੱਖਾਂ ਦੀ ਜਾਂਚ ਜਾਂ ਆਪਰੇਸ਼ਨ ਕਰਵਾਉਣਾ ਚਾਹੁੰਦਾ ਹੈ, ਉਹ ਇਸ ਕੈਂਪ ਦੇ ਵਿੱਚ ਸ਼ਾਮਿਲ ਹੋ ਸਕਦਾ ਹੈ। ਇਸ ਮੌਕੇ ਤੇ ਸ਼੍ਰੀ ਅਗਰਵਾਲ ਸਭਾ ਦੇ ਜ਼ਿਲ੍ਹਾ ਪ੍ਰਧਾਨ ਨਰੇਸ਼ ਮਿੱਤਲ, ਸਤੀਸ਼ ਸਿੰਗਲਾ, ਅਨਿਲ ਅਗਰਵਾਲ ਅਤੇ ਗੋਲਡੀ ਗੁਪਤਾ ਮੌਜੂਦ ਸਨ।
ਮੈਂ ਨਰਿੰਦਰ ਅਗਰਵਾਲ, ਸ਼੍ਰੀ ਅਗਰਵਾਲ ਸਭਾ ਫਾਜ਼ਿਲਕਾ ਦਾ ਪ੍ਰਧਾਨ ਹਾਂ। ਅਸੀਂ 24 ਤਰੀਕ, 24 ਦਸੰਬਰ ਰਵੀਵਾਰ ਨੂੰ ਸੇਠ ਲਾਲਾ ਮੁੰਸ਼ੀ ਰਾਮ ਅਗਰਵਾਲ ਜੀ ਦੀ ਯਾਦ ਵਿੱਚ ਇੱਕ ਅੱਖਾਂ ਦਾ ਚੈੱਕਅਪ ਤੇ ਆਪਰੇਸ਼ਨ ਕੈਂਪ ਜੈਤੋ ਲਾਇਨ ਏਅਰ ਕੇਅਰ ਦੇ ਸਹਿਯੋਗ ਨਾਲ ਲਾ ਰਹੇ ਹਾਂ। ਇਸ ਕੈਂਪ ਵਿੱਚ ਜੋ ਵੀ ਮਰੀਜ਼ ਆਪਰੇਸ਼ਨ ਦੇ ਲਾਇਕ ਹੋਗਾ, ਉਹਨੂੰ ਜੈਤੋ ਆਉਣ ਜਾਣ ਦਾ, ਜੈਤੋ ਆਪਰੇਸ਼ਨ ਕਰਵਾਉਣ ਦਾ, ਰਹਿਣ ਸਹਿਣ ਦਾ ਤੇ ਦਵਾਈਆਂ ਬਿਲਕੁਲ ਨਿਸ਼ੁਲਕ ਦਿੱਤੀਆਂ ਜਾਣਗੀਆਂ, ਕਿਸੇ ਕੋਲ 1 ਰੁਪਇਆ ਵੀ ਨਹੀਂ ਲਿਆ ਜਾਏਗਾ। ਇਸ ਤੋਂ ਇਲਾਵਾ ਜਿਨ੍ਹਾਂ ਮਰੀਜ਼ਾਂ ਦੇ ਅੱਖਾਂ 'ਚ ਦਵਾਈਆਂ ਦੀ ਲੋੜ ਹੋਏਗੀ, ਉਹਨਾਂ ਨੂੰ ਅਸੀਂ ਸਭਾ ਵੱਲੋਂ ਪੂਰੀ ਨਿਸ਼ੁਲਕ ਦਵਾਈਆਂ ਦੇਵਾਂਗੇ। ਇਹ ਸਾਰਾ ਜੋ ਪ੍ਰੋਗਰਾਮ ਹੈ, ਇਹ ਲਾਲਾ ਮੁੰਸ਼ੀ ਰਾਮ ਅਗਰਵਾਲ ਜੀ ਦੀ ਯਾਦ ਵਿੱਚ ਲਾਇਆ ਜਾ ਰਿਹਾ ਹੈ। ਲਾਲਾ ਮੁੰਸ਼ੀ ਰਾਮ ਅਗਰਵਾਲ ਟਰਸਟ ਦੇ ਸਹਿਯੋਗ ਨਾਲ ਲੱਗ ਰਹੇ ਨੇ ਤੇ ਅਗਰਵਾਲ ਬੰਧੂ ਵੱਧ ਚੜ੍ਹ ਕੇ ਇਸ ਚੀਜ਼ ਦੇ ਸਹਿਯੋਗ ਦੇ ਰਹੇ ਨੇ। ਇਸ ਤੋਂ ਇਲਾਵਾ ਜੋ ਮਰੀਜ਼ ਸਾਡੇ ਕੋਲ ਆਣਗੇ, ਉਹਨਾਂ ਦੇ ਲੰਗਰ ਦੀ ਪੂਰੀ ਵਿਵਸਥਾ ਹੈ, ਉਹਨਾਂ ਦੇ ਬੈਠਣ ਦੀ ਵਿਵਸਥਾ ਪੂਰੀ ਹੈ, ਪਾਣੀ ਚਾਹ ਦਾ ਲੰਗਰ ਚੱਲਦਾ ਰਹੇਗਾ ਤੇ ਜੋ ਆਪਰੇਸ਼ਨ ਦੇ ਲਾਇਕ ਹੋਣਗੇ, ਉਹਨਾਂ ਦਾ ਆਪਰੇਸ਼ਨ ਬਿਲਕੁਲ ਨਿਸ਼ੁਲਕ ਕਰਵਾਇਆ ਜਾਏਗਾ।
ਕਿਹੜੀ ਜਗ੍ਹਾ ਤੇ ਕੈਂਪ ਲੱਗੇਗਾ ਜੀ?
ਇਹ ਸ਼੍ਰੀ ਅਗਰਵਾਲ ਕਮਿਊਨਿਟੀ ਹਾਲ, ਨਜ਼ਦੀਕ ਪੁਰਾਣਾ ਰਾਜਾ ਸਿਨੇਮਾ, ਉੱਥੇ ਲਾਇਆ ਜਾ ਰਿਹਾ ਹੈ ਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਕੈਂਪ ਹੈ?
ਇਹ ਕੈਂਪ 10 ਵਜੇ ਸ਼ੁਰੂ ਹੋ ਜਾਏਗਾ तो ਲਗਭਗ 3 ਵਜੇ ਕਰੀਬ ਤੱਕ ਚੱਲੇਗਾ ਜੀ।
महाराजा अग्रसेन जी की जय, कुलदेवी लक्ष्मी मैया जी की जय। जैसा कि आप सबको पता ही है कि फाजिलका में अग्रवाल सभा एक आंखों का निःशुल्क ऑपरेशन का कैंप लगाने जा रही है। ये कैंप श्री अग्रवाल कम्युनिटी हॉल फाजिलका में नज़दीक राया सिनेमा पुराना, वहाँ पे एक लगाया जा रहा है। ये 24 तारीख एतवार को सुबह 10 बजे से लेके 3 बजे तक लगाया जा रहा है। इस कैंप के अंदर जितने भी मरीज आएंगे, उनकी आंखों की जांच की जाएगी तथा जो ऑपरेशन के काबिल होगा, उनका निःशुल्क ऑपरेशन जैतो ले जाकर उनके आने जाने का जितना भी खर्चा होगा, श्री अग्रवाल सभा फाजिलका अफोर्ड करेगी। ये कैंप सेठ मुंशीराम अग्रवाल की याद में लगाया जा रहा है। मुंशीराम ट्रस्ट के सहयोग से ही लगाया जा रहा है तथा इसके अंदर सारे शहर के अग्रवाल बंधु बहुत सहयोग कर रहे हैं। मैं सारे शहर वासियों से अपील करता हूं तथा गांव वालों से भी अपील करता हूं कि ज़्यादा से ज़्यादा इस कैंप में पहुंचें और इसका फ़ायदा उठाएं। जिन भाइयों की, बहनों की, माताओं की आंखों में दिक्कत है, वो अपनी माता आएँ और चेक कराएं और अपने साथ अपना आधार कार्ड और मोबाइल नंबर जरूर लेके आएँ तथा कपड़े भी वगैरह स्वच्छ कपड़े पहन के आएँ तथा आंखों की जांच कराएं। सभी से मैं अपील करता हूं कि ज़्यादा से ज़्यादा संख्या में कैंप में पहुंचें और इस कैंप का फ़ायदा उठाएं। ये फाजिलका की अग्रवाल सभा के इतिहास में पहली बार कैंप लगाया जा रहा है और आगे भी हम इसी प्रकार लोगों की सेवा करते रहेंगे तथा कैंप लगाते रहेंगे। मैं फिर एक बार सबसे अपील करता हूं कि इस कैंप में ज़्यादा से ज़्यादा संख्या में पहुंचें तथा कैंप का फ़ायदा उठाएं। धन्यवाद।
ਲਾਲਾ ਮੁੰਸ਼ੀ ਰਾਮ ਅਗਰਵਾਲ ਜੀ ਦੀ ਯਾਦ 'ਚ ਲਗਾਇਆ ਜਾ ਰਿਹਾ ਹੈ ਤੇ ਮੈਂ ਅਗਰਵਾਲ ਸਭਾ ਵੱਲੋਂ ਤੇ ਸਾਰਿਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਜੋ ਵੀ ਤੁਹਾਡੇ ਆਸ-ਪਾਸ ਜਾਂ ਤੁਹਾਡੇ ਪਿੰਡਾਂ ਦੇ ਅੰਦਰ ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਅੱਖਾਂ ਦੀ ਦਿੱਕਤ ਹੈ, ਉਹਨਾਂ ਨੂੰ ਸੰਪਰਕ ਸੂਤਰ ਜਿਹੜੇ ਹੈ ਸਾਡੇ, ਉਹਨਾਂ ਨਾਲ ਗੱਲ ਕਰਵਾਈ ਜਾਏ ਜਾਂ ਉਹਨਾਂ ਨੂੰ ਦੱਸਿਆ ਜਾਏ। ਤੇ ਨਾਲ ਨਾਲ ਇਹ ਵੀ ਦੱਸਾਂਗਾ ਕਿ ਕਈ ਵਾਰ ਕੈਂਪਾਂ 'ਚ ਹੁੰਦਾ ਹੈ ਕਿ ਅਸੀਂ ਇੱਕ ਲਿਮਟ ਬੰਨ੍ਹ ਲੈਂਦੇ ਹਾਂ ਕਿ ਅਸੀਂ 100 ਜਾਂ 90 ਜਾਂ 150 ਬੰਦਿਆਂ ਤੋਂ ਜ਼ਿਆਦਾ ਆਪਰੇਸ਼ਨ ਨਹੀਂ ਕਰਵਾਉਣੇ। ਤਾਂ ਮੈਂ ਅਗਰਵਾਲ ਸਾਹਿਬ ਵੱਲੋਂ ਸਾਰਿਆਂ ਨੂੰ ਆਸ਼ਵਾਸਨ ਦੇਣਾ ਚਾਹਾਂਗਾ ਕਿ ਜਿੰਨੇ ਵੀ ਆਣਗੇ ਤੇ ਜੇ ਉਹਨਾਂ ਦੀ ਜ਼ਰੂਰਤ ਹੈ ਆਪਰੇਸ਼ਨ ਦੀ, ਉਹ ਚਾਹੇ ਜਿੰਨੀ ਵੀ ਸੰਖਿਆ ਹੋ ਜਾਏ, ਸਭ ਨੂੰ ਅਸੀਂ ਇਹ ਸੁਵਿਧਾ ਪ੍ਰਦਾਨ ਕਰਾਂਗੇ ਕਿ ਉਹਨਾਂ ਦਾ ਆਪਰੇਸ਼ਨ ਕਰਵਾਈਏ। ਅਸੀਂ ਕਿਸੇ ਨੂੰ ਵੀ ਨਹੀਂ ਛੱਡਾਂਗੇ। ਇਸ ਵਾਸਤੇ ਸਭ ਆਸੇ-ਪਾਸੇ ਪਿੰਡਾਂ ਦੇ ਅੰਦਰ ਅਪੀਲ ਹੈ ਜਾਂ ਪਿੰਡ ਵਾਸੀਆਂ ਨੂੰ ਅਪੀਲ ਹੈ, ਲੋਕਾਂ ਨੂੰ ਅਪੀਲ ਹੈ ਕਿ ਜੋ ਵੀ ਤੁਹਾਨੂੰ ਲੱਗਦਾ ਹੈ ਕਿ ਬੰਦਾ ਪੀੜਿਤ ਹੈ, ਉਹਨੂੰ 24 ਦਸੰਬਰ ਨੂੰ ਐਤਵਾਰ ਨੂੰ ਸ਼੍ਰੀ ਅਗਰਵਾਲ ਕਮਿਊਨਿਟੀ ਹਾਲ ਦੇ ਅੰਦਰ ਭੇਜਣ ਦੀ ਕਿਰਪਾਲਤਾ ਕੀਤੀ ਜਾਏ ਤਾਂ ਕਿ ਉਹ ਇਸ ਕੈਂਪ ਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਮਿਲ ਸਕੇ।